ਲਓ ਜੀ, ਬੂਟੇ ਤੇ ਆ ਗਏ ਜੇ ਨਵੇਂ ਹੋਰ ਵੱਡੇ।
ਰਾਤ ਰਾਤ ਗਏ ਭਾਜੀ, ਛੇ ਵਜੇ ਗਏ ਹਾਂ ਤੇ ਅੱਠ ਵਜੇ ਆਏ ਗੁਰਦਾਸਪੁਰ ਨਰਸਰੀ ਚੋਂ।
ਵੱਡੇ ਬੜੇ ਤਕਨੀਕ ਨੇ ਓਏ। ਹੈਂ, ਐ ਜਾ ਵੇ ਓ ਨਾ।
ਇਹ
ਬਾਕੀ ਨਰਸਰੀ ਕਿਤੋਂ ਨਹੀਂ ਮਿਲੇ ਧਾਰੀਵਾਲ।
ਕਿਤੋਂ ਨਹੀਂ ਮਿਲੇ, ਸਾਰਾ ਜੋ ਬਟਾਲਾ ਘੁੰਮ ਲਿਆ, ਸਾਰਾ ਘੁੰਮ ਲਿਆ, ਫਿਰ ਅਖੀਰ ਤੇ ਮਿਲੇ ਨੇ ਜਾ ਕੇ ਗੁਰਦਾਸਪੁਰ।
ਆਹੋ, ਤੇ ਉਦਾਂ ਥੋੜੀ ਬਣਨੇ ਟੁੱਟ ਜਾਣਾ।
ਉਹ ਲੈ ਕੇ ਆਏ ਰਾਤੀ ਅੱਠ ਵਜੇ ਤੇ ਉਹ ਬੂਟੇ ਪੁੱਟੇ ਆ ਤੇ ਇਹ ਲਾਉਣੇ ਨੇ ਹੁਣ ਇਹਦੀ ਥਾਂ ਤੇ।
ਮੈਂ ਬੰਦੇ ਘਰਾਟੀਏ ਜੋ ਜਿਹੜੇ ਓਏ।
ਇਹ ਛੋਟੇ ਸੀਗੇ ਬੂਟੇ।
ਇਹ ਬੂਟੇ ਹੀ ਨਿੱਕੇ ਛੋਟੇ ਤੇ ਸਹੀ ਨਹੀਂ ਲੱਗਦੇ। ਮੁੰਡਿਆਂ ਨਾਲ ਕੀਤੀ ਸਾਰਿਆਂ ਨੇ ਗੱਲਬਾਤ।
ਦੋ ਡਰਮ ਲਿਆਂਦੇ ਨੇ ਵੱਡੇ, ਇਹ ਡਰਮ ਵੱਢ ਕੇ ਲਿਆਂਦੇ ਆ।
ਸਾਨੂੰ ਤਾਂ ਪਤਾ ਲੱਗਾ ਹਨੇਰੇ ਉਹਨਾਂ ਝੱਟੀ ਕਰਤਾ ਅਸੀਂ ਤੇ ਉੱਥੇ
ਹਜ਼ਾਰ ਰੁਪਈਏ ਦਾ ਡਰਮ ਦਿੱਤਾ, ਨੌ ਸੌ ਰੁਪਈਏ ਦਾ ਡਰਮ ਦਿੱਤਾ। ਨੌ ਸੌ ਦਾ ਹੈ ਨਾ ਉਹਨੇ, ਹਜ਼ਾਰ ਦਾ?
ਹਜ਼ਾਰ ਦਾ।
ਹਾਂ, ਹਜ਼ਾਰ ਦਾ ਦਿੱਤਾ ਸੀਗਾ ਇਹ। ਬਾਕੀ ਤਾਂ ਵੀਰਾਂ ਦਾ ਸਾਥ ਆ, ਤਾਂ ਕਰਕੇ ਕੰਮ ਚੱਲ ਰਿਹਾ, ਉਦਾਂ ਕਿੱਥੇ।
ਪਾਣੀ ਡੋਲਣੇ।
ਬੜੀ ਹਿੰਮਤ ਆ ਜਿਹੜੇ ਹੂੰ ਬੰਦਿਆਂ ਨੇ ਸਾਥ ਦਿੱਤਾ।
ਨਹੀਂ, ਆਹ ਬੂਟੇ ਵਧੀਆ ਵੱਡੇ ਯਾਰ, ਵਧੀਆ ਲੱਗਣਗੇ ਹੁਣ।
ਇਹ ਐਨ ਆਰ ਆਈ ਦਾ ਮਾਲ ਲੱਗਣ ਡਿਆ ਜਦ।
ਅਜੇ ਐਨ ਆਰ ਆਈ ਵੀਰ ਅਜੇ ਯੋਧਿਆਂ ਨੂੰ ਤੁਸੀਂ ਛੇੜਿਆ ਹੀ ਨਹੀਂ। ਅਜੇ ਤੇ ਬੜੇ ਬੜੇ ਜਿਹੜੇ ਵੱਡੀਆਂ ਸਾਮੀਆਂ ਉਹਨਾਂ ਨੂੰ ਤੇ ਅਜੇ ਛੇੜਿਆ ਹੀ ਨਹੀਂ। ਸਾਡੇ ਕੋਲ ਬੰਦੇ ਕੋਈ ਆਸਟ੍ਰੇਲੀਆ ਨੇ, ਕੋਈ ਅਮਰੀਕਾ ਬੈਠੇ ਨੇ ਬੰਦੇ।
ਉਹ ਤੇ ਹਿੱਲੇ ਨਹੀਂ, ਉਹ ਤੇ ਬੰਦੇ ਹਿੱਲੇ ਨਹੀਂ ਹਲੇ।
ਉਹ ਤੇ ਅਜੇ ਕਹਿੰਦੇ ਨੇ ਕਿ ਮਾੜਾ ਜਿਹਾ ਦੱਸਿਓ ਸਹੀ।
ਹੈ
ਉਹ ਤੇ ਕਹਿੰਦੇ ਦੱਸਿਓ ਕਿਤੇ, ਵੇਖਿਓ ਕਿਤੇ ਵਗਣੀਆਂ ਸਾਡੀਆਂ।
ਆਏ
ਉਹਨਾਂ ਦੀਆਂ ਬਾਅਦ ਚ ਵੇਖਾਂਗੇ ਕਿਤੇ, ਕੋਈ ਨਹੀਂ। ਚਲੋ ਧੰਨਵਾਦ ਜੀ ਸਾਰਿਆਂ ਦਾ।
ਹਾਂ,
ਥਾਪੀ ਉਹਦੇ ਵਿੱਚ ਰੱਖ ਕੇ ਫੇਰ ਵਜੇ
ਪਾੜ
ਪਾੜ ਨਾ ਜਾਏ।
ਪੜਨਾ ਦਾ ਕੀ ਆਪੇ ਲਾਉਣਾ
ਇਹਦਾ ਨੇ ਕੋਈ ਚੱਕਰ, ਇਹ ਭਾਵੇਂ ਮਿੱਟੀ ਸਾਰੀ ਲਾ ਦੇ ਤਾਂ ਵੀ।
ਨਾ ਨਾ ਹਾਂ ਮਿੱਟੀ ਬੜੀ
ਨਹੀਂ ਠੀਕ ਆ, ਬੜਾ ਬੂੜਾ ਡੂੰਘਾ ਹੋ ਜਾਣਾ ਇੱਥੇ।
ਡੂੰਘਾ ਨਹੀਂ ਕਰਦੇ ਉਹ ਚੌੜਾ ਦਿਖਾ ਵਿੱਚ ਤੇ ਆ ਜੇ ਆਰਾਮ ਨਾਲ ਹੈ।
ਧੀਰੇ ਧੀਰੇ ਪਿੱਛੇ ਵਿੱਚ ਛੱਡ ਦੇ, ਛੱਡ ਦੇ, ਮਕੜ ਚੁੱਕ ਖੁੱਲਾ ਮਕੜ ਸਾਲੀ ਪਤਾ ਤਾਂ ਆਵੇ ਸਾਲੀ।
ਮੈਂ ਕਹਿੰਦਾ ਪੌਣੇ ਕਿਲੋ ਕੱਢ ਕਹੀ, ਉਹ ਕੱਢ ਬਾਹਰ।
ਐ
ਚੁੱਕ ਚੁੱਕ ਮਲ ਖਿੱਚ ਖਿੱਚ ਕੇ
ਓਕੇ ਆ,
ਬਸ ਠੀਕ ਹੈ।
ਤਾਂ ਹੀ ਆ।
ਸੈੱਟ ਕਰ ਲਾ।
ਚਲੋ ਖਲੋ, ਹੁਣ ਵੇਖ ਸਿੱਧਾ ਕਿੱਥੇ ਆ।
ਉਧਰੋਂ ਵੇਖੋ, ਉਧਰੋਂ।
ਨਹੀਂ ਰੋਡ ਵੇਖ ਓਏ, ਸਿੱਧਾ ਵਾ।
ਇਹਨਾਂ ਰੱਖ ਲਓ ਅੱਗੇ।
ਨਰਸਰੀ ਵੀ ਤਗੜੀ ਦੀ ਸਾਲੀ ਮੁਸਲਮਾਨ ਦੀ। ਹਰ ਤਰ੍ਹਾਂ ਦਾ ਬੂਟਾ ਮਿਲਦਾ ਭਾ।
ਆਉਂਦਾ ਆਉਂਦਾ।
ਜ਼ਿਆਦਾ ਪਾਤੀ ਮਿੱਟੀ।
ਨਹੀਂ ਨਹੀਂ, ਜ਼ਿਆਦਾ ਪਾਤੀ ਥੋੜੀ ਜੀ, ਥੋੜੀ
ਹੈਂ, ਜ਼ਿਆਦਾ ਪਾਤੀ, ਕੱਢ
ਕੱਢ ਰਾਂ
ਜੀ ਕਰ ਕਰ, ਥੋੜੀ ਜੀ ਕੱਢ।
ਵਿੱਚੋਂ ਵਿੱਚੇ ਕੱਢ
ਰੰਬੀ ਕਿੱਥੇ?
ਲੰਬੀ ਨਾ ਕਰ, ਸਾਈਡ ਤੇ ਕਰਦਾ, ਕੱਢਣਾ ਸਾਈਡ ਤੇ ਕਰਦਾ। ਠੀਕ ਹੀ ਆਉਣ
ਉਹ ਦੂਜੇ ਡਬਾਨ ਦੂਜੇ ਗਮਲੇ ਚ ਪਾ ਦੇ ਭਾਏ।
ਕੀ ਆ
ਪਸੀਨੇ ਬੜੇ ਕੁੜੀਏ ਪੁੱਤ ਕੇ।
ਕਰ ਵਿੱਚ
ਬਸ ਠੀਕ ਆ, ਮੇਰਾ
ਬਸ ਬੜਾ
ਸੈਂਟਰ ਜਿਹਾ ਕਰ ਇਹਦਾ।
ਸੈਂਟਰ ਤੇ
ਬਸ ਠੀਕ ਹੈ, ਥੱਲੇ ਦੱਬ ਤੇ
ਦੱਬ ਦੇ ਮਾੜਾ ਜਿਹਾ ਉੱਥੋਂ ਫੜ ਕੇ, ਚੱਟੂ ਜਿਹਾ ਦੱਬ ਦੇ, ਢਿੱਡ ਜਿਹਾ ਫੜ ਕੇ ਰਖਾਂ।
ਮਿੱਟੀ ਪਾ।
ਤੇ ਤੁਸੀਂ ਆਉਂਦੇ ਨਹੀਂ ਤੇ ਪਾਸਾ ਤੋਂ। ਲਓ ਜੀ, ਗਮਲੇ ਲੱਗ ਚੁੱਕੇ ਨੇ, ਮਿੱਟੀ ਪਾ ਰਹੇ ਨੇ ਰੋਮੀ ਸਾਹਿਬ, ਰੋਮੀ ਪੰਨੂ। ਹਾਂਜੀ ਬਾਬਾ ਜੀ, ਦੱਸੋ ਕੋਈ ਵਿਚਾਰ ਆਪਣੇ।
ਨਾ ਜੀ ਨਾ ਜੀ, ਬਸ ਮਿਹਰਬਾਨੀ।
ਕੀ ਮਿਹਰਬਾਨੀ? ਰੁਪਈਆ ਹਜ਼ਾਰ ਦੇ ਮਿਹਰਬਾਨੀ ਕਾਦੀ ਇੱਥੇ?
ਸੇਵਾ ਦੇ ਇਹਦਾ ਕੰਮ ਕਰਨ ਵਾਲਾ।
ਹਾਂ, ਚਲੋ ਵਧੀਆ, ਬਹੁਤ ਵਧੀਆ। ਯਾਰ ਆਹ ਧੁੱਪ ਦੇ ਕਰਕੇ ਨਾ ਵਧੀਆ ਨਹੀਂ ਆਉਣ ਡਿਆ ਜੁਗਾੜ ਇੱਥੇ।
ਨਹੀਂ ਜਾਂਦੇ।
ਨਹੀਂ ਜਾਂਦੇ।
ਇਹਨਾਂ ਦੋਵਾਂ ਬੂਟਿਆਂ ਦੀ ਸੇਵਾ ਬਿਕਰਮਜੀਤ ਸਿੰਘ ਰੰਧਾਵਾ ਜੀ ਵੱਲੋਂ ਕੀਤੀ ਗਈ ਆ। ਪੰਜ ਹਜ਼ਾਰ ਦੇ ਦੋ ਬੂਟੇ ਆ, ਇੱਕ ਆਹ ਬੂਟਾ ਜੇ ਤੇ ਇੱਕ ਆਹ ਜੇ। ਇਹ ਜੇ ਦਲੇਰ ਬੰਦੇ,
ਹਾਂ, ਦਲੇਰ ਤੇ ਹੋਰ ਬੜੇ ਯੋਧੇ ਨੇ, ਅਸੀਂ ਕਾਹਦੇ ਦਲੇਰ ਆ ਭਰਾ?
ਇਹ ਜੇ ਯੋਧੇ ਦਲੇਰ ਹੈ।
ਯੋਧੇ ਬੜੇ ਦਲੇਰ ਆ। ਇਹਦੇ ਸਾਡੇ ਕੈਨੇਡਾ ਵਾਲੇ ਦਵਿੰਦਰ ਸਿੰਘ, ਲਵਜੀਤ ਸਿੰਘ ਅਮਰੀਕਾ, ਧਰਮ ਧਰਮਿੰਦਰ ਸਿੰਘ ਅਮਰੀਕਾ, ਆਸਟ੍ਰੇਲੀਆ 'ਚ ਅਮਰ ਕੀ ਅੰਮ੍ਰਿਤਪਾਲ ਆਸਟ੍ਰੇਲੀਆ, ਸਤਨਾਮ ਸਿੰਘ ਆਸਟ੍ਰੇਲੀਆ, ਬੰਦੇ ਬੜੇ ਨੇ।
ਬੰਦੇ ਬੜੇ ਨੇ, ਧੰਨ ਧੰਨ ਕਰਾ ਦਿਆਂਗੇ।
ਅਮਰ ਇਹ ਇਟਲੀ 'ਚ ਨੇ ਬੰਦੇ ਆਪ ਕਿਹੜਾ ਆ ਉਹਦਾ ਕੀ ਨਾਂ ਆ, ਅਮਰਵੀਰ ਦੁਬਈ 'ਚ ਨੇ, ਦੁਬਈ 'ਚ ਬੰਦੇ ਬੜੇ ਨੇ,
ਇਟਲੀ, ਦੁਬਈ, ਸਾਰੇ ਬਾਹਰ ਸਾਰੇ ਆ ਦੁਬਈ 'ਚ ਬੜੇ ਨੇ। ਹਾਂਜੀ,
ਫੌਜੀ ਵੀਰ ਬੜੇ ਨੇ। ਇਹ ਆ ਥੋੜਾ ਜਿਹਾ
ਦੋ ਬੂਟੇ ਜਿਹੜੇ ਆ ਮੜੀਆਂ ਦੇ ਵਿੱਚ ਲਾਤੇ ਆ, ਇੱਥੇ ਤਿਆਰ ਹੋ ਜਾਣਗੇ ਵਧੀਆ। ਬਾਕੀ ਮੜੀਆਂ ਦਾ ਵੀ ਬਰਾਂਡੇ ਦਾ ਕੰਮ ਸ਼ੁਰੂ ਕਰ ਦੇਣਾ ਥੋੜ੍ਹੇ ਚਿਰ ਤੱਕ, ਦਸ ਪੰਦਰਾਂ ਦਿਨਾਂ ਦੇ ਵਿੱਚ ਸਮਾਨ ਆਇਆ ਸਾਰਾ ਹੀ। ਇਹ ਰੰਧਾਵਾ ਸਾਹਿਬ ਦੀ ਗੱਡੀ ਜਿਹੜੀ ਕਿ ਬਹੁਤ ਕੰਮ ਦੇਣ ਡਈ ਸਾਨੂੰ,
ਇਸੇ ਪੱਠੇ ਉਹਨਾਂ ਦੀ ਦੇਰੀ ਕੰਮ ਹੈ।
ਸਾਰਾ ਕੰਮ ਦੇਣ ਡਈ ਏ। ਮਾਰ ਦੋ ਜਿੰਦਰਾ, ਮਾਰ ਦੋ।
ਉਹਦੇ ਉੱਥੇ ਰਹਿਣ ਦੇ।
ਬਾਕੀ ਸਾਰੀ ਘਾਹ ਘੂਹ ਸਾਫ਼ ਸਫਾਈ ਕਰ ਦੇਣੀ ਹੁਣ ਫਿਰ ਇੱਕ ਵਾਰ, ਮਹੀਨੇ ਡੇਢ ਮਹੀਨੇ ਬਾਅਦ ਲਗਭਗ ਕਰ ਹੀ ਦੇਈਦੀ ਆ, ਤੇ ਫੇਰ ਕਰ ਦਿਆਂਗੇ।